ਕੰਦੋਵਾਲੀ ਦੇ ਵਿੱਚ ਹੋਈ ਘਟਨਾ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਤੁਹਾਨੂੰ ਦੱਸਦੇ ਹਾਂ ਕਿ ਵਾਰਦਾਤ ਦੇ ਪਿੱਛੇ ਕਾਰਨ ਕੀ ਨੇ, ਹੁਣ ਤੱਕ ਕੀ ਕੁਝ ਨਿਕਲ ਕੇ ਸਾਹਮਣੇ ਆਇਆ ਹੈ। ਦਰਸ਼ਕਾਂ ਨੂੰ ਜਾਣਕਾਰੀ ਦੇ ਦਈਏ ਕਿ ਅਜਨਾਲਾ ਤਹਿਸੀਲ ਅਧੀਨ ਪੈਂਦੇ ਪਿੰਡ ਕੰਦੋਵਾਲੀ ਵਿੱਚ ਬੀਤੀ ਰਾਤ ਇੱਕ ਨੌਜਵਾਨ ਨੇ ਸੁੱਤੀ ਪਈ ਆਪਣੀ ਮਾਤਾ, ਭਰਜਾਈ ਅਤੇ ਦੋ ਸਾਲ ਦੇ ਭਤੀਜੇ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਹੈ। ਘਟਨਾ ਮਗਰੋਂ ਥਾਣਾ ਝੰਡੇਰ ਪਹੁੰਚਿਆ ਤੇ ਪੁਲਿਸ ਕੋਲ ਆਤਮ ਸਮਰਪਣ ਵੀ ਕਰ ਦਿੱਤਾ ਹੈ। ਸੂਚਨਾ ਮਿਲਣ ਮਗਰੋਂ ਡੀਐਸਪੀ ਤਜਿੰਦਰਪਾਲ ਸਿੰਘ, ਥਾਣਾ ਝੰਡੇਰ ਦੇ ਐਸਐਚਓ ਦਵਿੰਦਰ ਸਿੰਘ ਘਟਨਾ ਸਥਾਨ ਤੇ ਪਹੁੰਚੇ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਉਹਨਾਂ ਇਹ ਵੀ ਦੱਸਿਆ ਕਿ ਮੁਲਜ਼ਮ ਦੀ ਪਛਾਣ ਅੰਮ੍ਰਿਤਪਾਲ ਸਿੰਘ ਵਜੋਂ ਹੋਈ ਹੈ। ਉਹ ਜਿਹੜਾ ਸਵੇਰੇ ਥਾਣੇ ਪਹੁੰਚਿਆ ਸੀ ਅਤੇ ਇਹ ਸਾਰੀ ਘਟਨਾ ਦੇ ਬਾਰੇ ਉਸਨੇ ਦੱਸ ਦਿੱਤਾ। ਜਦੋਂ ਪੁਲਿਸ ਪਾਰਟੀ ਨੇ ਉਸ ਨੂੰ ਨਾਲ ਲੈ ਕੇ ਪਿੰਡ ਪਹੁੰਚੀ ਤਾਂ ਉਸ ਦੀ ਮਾਤਾ ਮਨਵੀਰ ਕੌਰ, ਪਤਨੀ ਸਰਬਜੀਤ ਸਿੰਘ, ਭਰਜਾਈ ਅਵਰੀਤ ਕੌਰ, ਪਤਨੀ ਪ੍ਰਿਤਪਾਲ ਸਿੰਘ ਤੇ ਭਤੀਜੇ ਸਮਰੱਥ ਸਿੰਘ ਪੁੱਤਰ ਪ੍ਰਿਤਪਾਲ ਸਿੰਘ ਦੀਆਂ ਲਾਸ਼ਾਂ ਮੰਜੇ ਦੇ ਉੱਤੇ ਪਈਆਂ ਸਨ। ਤੇ ਪੁਲਿਸ ਨੇ ਦੱਸਿਆ ਕਿ ਮੁੱਢਲੀ ਜਾਂਚ ਦੌਰਾਨ ਸਾਹਮਣੇ ਆਇਆ ਕਿ ਪਰਿਵਾਰ ਦਾ ਕਾਫੀ ਸਮੇਂ ਤੋਂ ਘਰੇਲੂ ਕਲੇਸ਼ ਚੱਲਦਾ ਆ ਰਿਹਾ ਸੀ ਅਤੇ ਉਕਤ ਨੌਜਵਾਨ ਨਸ਼ੇ ਕਰਨ ਦਾ ਆਦੀ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਥਾਣਾ ਝੰਡੇਰ ਦੇ ਵਿੱਚ ਮੁਲਜ਼ਮ ਖਿਲਾਫ ਕੇਸ ਦਰਜ ਕਰਕੇ ਕਤਲकांਡ ਸਮੇਂ ਵਰਤਿਆ ਗਿਆ ਦਾਤਰ ਵੀ ਬਰਾਮਦ ਕਰ ਲਿਆ ਹੈ ਤੇ ਪੁਲਿਸ ਨੇ ਪੋਸਟਮਾਰਟਮ ਲਈ ਲਾਸ਼ਾਂ ਨੂੰ ਅਜਨਾਲਾ ਦੇ ਸਿਵਲ ਹਸਪਤਾਲ ਵਿੱਚ ਭੇਜ ਦਿੱਤਾ ਹੈ। ਉਧਰ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਅੰਮ੍ਰਿਤਪਾਲ ਸਿੰਘ ਦਾ ਪਿਤਾ ਸਾਬਕਾ ਫੌਜੀ ਅਤੇ ਇਸ ਸਮੇਂ ਛੱਤੀਸਗੜ੍ਹ ਪੁਲਿਸ ਵਿੱਚ ਤੈਨਾਤ ਹੈ, ਜਦੋਂ ਕਿ ਉਸ ਦਾ ਭਰਾ ਪ੍ਰਿਤਪਾਲ ਦੁਬਈ ਵਿੱਚ ਡਰਾਈਵਰੀ ਕਰਦਾ ਹੈ। ਉਹਨਾਂ ਕਿਹਾ ਕਿ ਇਸ ਨੌਜਵਾਨ ਦੀ ਪਤਨੀ ਤੇ ਬੱਚੇ ਪੇਕੇ ਗਏ ਹੋਏ ਸਨ, ਜਿਸ ਕਾਰਨ ਉਹਨਾਂ ਦਾ ਬਚਾਅ ਹੋ ਗਿਆ। ਹੋ ਸਕਦਾ ਹੈ ਕਿ ਜੇਕਰ ਉਹਨਾਂ ਦੇ ਪਰਿਵਾਰਕ ਮੈਂਬਰ ਉਹ ਵੀ ਘਰ ਹੁੰਦੇ ਤਾਂ ਉਹ ਵੀ ਅੱਜ ਇਸ ਦੁਨੀਆ ਵਿੱਚ ਨਾ ਰਹਿੰਦੇ। ਹੋ ਸਕਦਾ ਹੈ ਮੁਲਜ਼ਮ ਉਹਨਾਂ ਨੂੰ ਵੀ ਮੌਤ ਦੇ ਘਾਟ ਉਤਾਰ ਦਿੰਦਾ। ਤਾਂ ਇਹ ਬਹੁਤ ਵੱਡੀ ਤੇ ਮੰਦਭਾਗੀ ਘਟਨਾ ਵਾਪਰੀ ਆ। ਹਾਲਾਂਕਿ ਬਹੁਤ ਸਾਰੀਆਂ ਵਾਰਦਾਤਾਂ ਐਦਾਂ ਦੀਆਂ ਸਾਹਮਣੇ ਆਈਆਂ ਨੇ ਜਿੱਥੇ ਇੱਕੋ ਪਰਿਵਾਰ ਦੇ ਇੱਕ ਇੱਕ, ਦੋ ਦੋ ਜਾਂ ਤਿੰਨ ਤਿੰਨ ਮੈਂਬਰਾਂ ਦੇ ਕਤਲ ਵੀ ਹੁੰਦੇ ਨਜ਼ਰ ਆਏ ਨੇ। ਪਰ ਕਈ ਵਾਰ ਹੁੰਦਾ ਕਿ ਜਿਹੜਾ ਕੁਝ ਬਾਹਰੀ ਲੋਕ ਕੋਈ ਲੁੱਟ ਦੀ ਵਾਰਦਾਤ ਜਾਂ ਕੋਈ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਵਾਸਤੇ ਇਦਾਂ ਦੀਆਂ ਵਾਰਦਾਤਾਂ ਕਰਦੇ ਸੀ, ਕਿਉਂਕਿ ਟ੍ਰਿਪਲ ਮਰਡਰ ਜਾਂ ਡਬਲ ਮਰਡਰ ਦੀਆਂ ਘਟਨਾਵਾਂ ਤਾਂ ਸਾਹਮਣੇ ਆਉਂਦੀਆਂ ਸੀ, ਪਰ ਇੱਥੇ ਉਸਨੇ ਆਪਣੇ ਪਰਿਵਾਰਕ ਮੈਂਬਰਾਂ ਦੀ ਕਤਲ ਕਰ ਦਿੱਤਾ। ਤਾਂ ਇਹ ਹੈਰਾਨੀਜਨਕ ਘਟਨਾ ਜ਼ਰੂਰ ਸਾਹਮਣੇ ਆਈ ਹੈ, ਜਿਸ ਨੇ ਕਿ ਹਰੇਕ ਵਿਅਕਤੀ ਨੂੰ ਝੰਜੋੜ ਕੇ ਰੱਖ ਦਿੱਤਾ ਹੈ, ਕਿਉਂਕਿ ਇੱਕ ਨਸ਼ੇ ਕਰਨ ਦਾ ਆਦੀ ਵਿਅਕਤੀ ਜੋ ਕਿ ਘਰੇਲੂ ਕਾਰਨ ਦੱਸਿਆ ਜਾ ਰਿਹਾ ਕਿ ਕਲੇਸ਼ ਰਹਿੰਦਾ ਸੀ ਘਰ ਦੇ ਵਿੱਚ, ਜੋ ਪੁਲਿਸ ਦੀ ਪ੍ਰਾਇਮਰੀ ਇਨਵੈਸਟੀਗੇਸ਼ਨ ਸਾਹਮਣੇ ਆਈ ਹੈ, ਪਰ ਫਿਰ ਵੀ ਇੱਕੋ ਪਰਿਵਾਰ ਦੇ ਜਿਹੜੇ ਤਿੰਨ ਮੈਂਬਰਾਂ ਨੂੰ ਮੌਤ ਦੇ ਘਾਟ ਉਤਾਰਨਾ, ਹਾਲਾਂਕਿ ਉਸਦੀ ਪਤਨੀ ਤੇ ਬੱਚੇ ਉੱਥੇ ਮੌਜੂਦ ਨਹੀਂ ਸੀ, ਉਸਨੇ ਆਪਣੀ ਭਰਜਾਈ ਤੇ ਭਤੀਜੇ, ਇੱਕ ਮਾਸੂਮ ਬੱਚੇ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਹੈ। ਆਪਣੀ ਮਾਂ ਜਿਸ ਨੇ ਉਸ ਨੂੰ ਜਨਮ ਦਿੱਤਾ ਸੀ, ਉਸ ਨੂੰ ਵੀ ਇਸ ਦੁਨੀਆ ਤੋਂ ਉਸਨੇ ਤੋਰ ਦਿੱਤਾ ਹੈ। ਤਾਂ ਬਹੁਤ ਵੱਡੀ ਤੇ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ।
ਇਸ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਹੋਰ ਕਾਰਨ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੇ ਜਾ ਰਹੇ ਨੇ ਕਿ ਆਖਿਰ ਇਸ ਦੇ ਪਿੱਛੇ ਕਾਰਨ ਕੀ ਨੇ। ਪਰ ਹੁਣ ਤੱਕ ਜੋ ਕਾਰਨ ਨੇ ਉਹ ਸਪਸ਼ਟ ਹੋ ਚੁੱਕੇ ਨੇ ਕਿ ਘਰੇਲੂ ਕਲੇਸ਼ ਵੀ ਸੀਗਾ, ਜਿਸ ਕਰਕੇ ਉਹ ਨਸ਼ੇ ਦਾ ਵੀ ਆਦੀ ਦੱਸਿਆ ਜਾ ਰਿਹਾ ਸੀ, ਜਿਸ ਕਰਕੇ ਉਸ ਦੇ ਮਨ ਦੇ ਵਿੱਚ ਅਜਿਹਾ ਕੀ ਆਇਆ ਕਿ ਉਸਨੇ ਆਪਣੇ ਪਰਿਵਾਰ ਨੂੰ ਹੀ ਮੁਕਾ ਦਿੱਤਾ। ਪਰ ਆਉਣ ਵਾਲੇ ਸਮੇਂ ਵਿੱਚ ਇਸ ਕੇਸ ਦੇ ਵਿੱਚ ਕੀ ਹੋਰ ਵੀ ਕੋਈ ਤੱਥ ਨਿਕਲ ਕੇ ਕੋਈ ਸਾਹਮਣੇ ਆਏਗਾ, ਕਿਉਂਕਿ ਜਿਹੜਾ ਮੌਕੇ ਤੇ ਜਿਹੜਾ ਦਾਤਰ ਬਰਾਮਦ ਹੋਇਆ ਪੁਲਿਸ ਨੇ ਉਹ ਉਸ ਤੋਂ ਬਾਅਦ ਜਿਹੜੀ ਅਗਲੀ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਬਣਦੀ ਹੈ ਉਹ ਪੁਲਿਸ ਕਰ ਰਹੀ ਹੈ ਤੇ ਅਦਾਲਤ ਵੱਲੋਂ ਵੀ ਇਸ ਕੇਸ ਦੇ ਵਿੱਚ ਜੋ ਵੀ ਅੱਗੇ ਮੁਲਜ਼ਮ ਨੂੰ ਸਜ਼ਾ ਸੁਣਾਈ ਜਾਊਗੀ ਜਾਂ ਅਗਲਾ ਫੈਸਲਾ ਜਿਹੜਾ ਉਹ ਅਦਾਲਤ ਨੇ ਕਰਨਾ ਹੈ। ਪਰ ਉਸ ਦਾ ਪਰਿਵਾਰ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਿੰਨ ਮੈਂਬਰਾਂ ਨੂੰ ਉਸਨੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਸਾਰੇ ਪਾਸੇ ਇਸ ਘਟਨਾ ਦੀ ਨਿੰਦਿਆ ਵੀ ਹੋ ਰਹੀ ਹੈ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।